ਬਲਾਚੌਰ ਦੇ ਪਿੰਡ ਸੋਭੂਵਾਲ ਦੇ ਦੀਪਕ ਕੁਮਾਰ ਪੁੱਤਰ ਭੋਲਾ ਨਾਦ ਦੀ ਚੰਡੀਗੜ੍ਹ ਵਿਖੇ ਕੁਝ ਦਿਨ ਪਹਿਲਾਂ ਹੋਟਲ ਵਿੱਚ ਲਾਸ਼ ਮਿਲਣ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਗੁਹਾਰ ਲਾਈ ਹੈ ਕਿ ਦੀਪਕ ਕੁਮਾਰ ਨੇ ਆਪਣੀ ਹੱਤਿਆ ਪਿੱਛੇ ਦੋ ਲੜਕੀਆਂ ਤੋਂ ਤੰਗ ਪ੍ਰੇਸ਼ਾਨ ਹੋ ਕੇ ਕੀਤੀ ਹੈ ਤੇ ਨਾਲ ਹੀ ਔਰਤਾਂ ਵੱਲੋਂ ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ ਪੁਲਿਸ ਤੋਂ ਮੰਗ ਕੀਤੀ ਹੈ ਕਿ ਔਰਤਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ ਉਹਨਾਂ ਨੇ ਇਹ ਵੀ ਸ਼ੱਕ ਜ਼ਾਹਰ ਕੀਤੀ ਹੈ ਕਿ ਹੋ ਸਕਦਾ ਹੈ ਕੀ ਹੋਟਲ ਵਾਲੇ ਦਾ ਵੀ ਇਸ ਮਾਮਲੇ ਦੇ ਵਿੱਚ ਹੱਥ ਹੋਵੇ ਇੱਕ ਵੀਡੀਓ ਰਿਕਾਰਡਿੰਗ ਜਿਹੜੀ ਆ ਉਹ ਅਸੀਂ ਤੁਹਾਨੂੰ ਇਸ ਖਬਰ ਦੇ ਵਿੱਚ ਦਿਖਾਵਾਂਗੇ ਜੋ ਦੀਪਕ ਕੁਮਾਰ ਨੇ ਜੋ ਹੱਤਿਆ ਜਿਸ ਦੀ ਹੋਈ ਹੈਗੀ ਆ ਇੱਕ ਵੀਡੀਓ ਜਿਹੜੀ ਹੈਗੀ ਆ ਉਹ ਵੀਡੀਓ ਵੀ ਸਾਹਮਣੇ ਆਈ ਹੈਗੀ ਆ ਨਵਾਂ ਸ਼ਹਿਰ ਦਾ ਬਾਬਾ YouTube ਚੈਨਲ ਵੈਸੇ ਕਿਸੇ ਵੀ ਗੱਲ ਦੀ ਇਸ ਦੀ ਪੁਸ਼ਟੀ ਨਹੀਂ ਕਰਦਾ ਕਿਉਂਕਿ ਇਹ ਸਾਰਾ ਹੀ ਜਾਂਚ ਦਾ ਵਿਸ਼ਾ ਹੈ ਤੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਨਵਾਂ ਸ਼ਹਿਰ ਦਾ ਬਾਬਾ YouTube ਚੈਨਲ ਦੇ ਉੱਪਰ ਇਹ ਇੱਕ ਜਿਹੜੀ ਦੀਪਕ ਕੁਮਾਰ ਨੇ ਆਪਣੇ ਦੋ ਲੜਕੀਆਂ ਦਾ ਉਹਨੇ ਦੱਸਿਆ ਆ ਕਿ ਉਹਨਾਂ ਤੋਂ ਤੰਗ ਪਰੇਸ਼ਾਨ ਹੋ ਕੇ ਜੋ ਉਸਨੂੰ ਬਲੈਕਮੇਲ ਕਰ ਰਹੀਆਂ ਸੀ ਤਾਂ ਇਹ ਜਿਹੜਾ ਹੈ ਕਿ ਕਦਮ ਚੁੱਕਿਆ ਹੈਗਾ ਆ ਪਰ ਸਾਡੀ ਸਾਰਿਆਂ ਨੂੰ ਇੱਕ ਬੇਨਤੀ ਹੈ ਕਿ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ ਪ੍ਰੇਸ਼ਾਨੀਆਂ ਦੁੱਖਾਂ ਤਕਲੀਫਾਂ ਹਰ ਇੱਕ ਇਨਸਾਨ ਨੂੰ ਆਉਂਦੀਆਂ ਹਨ ਇੰਨੇ ਵੀ ਮਜੂਰ ਨਾ ਹੋ ਜਾਵੋ ਕਿ ਤੁਸੀਂ ਆਪਣੀ ਜੀਵਨ ਲੀਲਾ ਖਤਮ ਕਰ ਲਵੋ ਜਰਾ ਪਿੱਛੇ ਤੇ ਸੋਚੋ ਜਿਨ੍ਹਾਂ ਮਾਪੇ ਨੇ ਤੁਹਾਨੂੰ ਪਾਲਿਆ ਹੈ ਤੁਹਾਡੇ ਪਰਿਵਾਰਕ ਮੈਂਬਰ ਨੇ ਤੁਹਾਡਾ ਵੀ ਇੱਕ ਵੱਡਾ ਪਰਿਵਾਰ ਹੈ ਉਹਨਾਂ ਦੇ ਉੱਪਰ ਕੀ ਬੀਤਦੀ ਹੋਵੇਗੀ ਤੁਸੀਂ ਤੇ ਇਸ ਦੁਨੀਆ ਤੋਂ ਚਲੇ ਜਾਂਦੇ ਹਨ ਕਿ ਕਦੀ ਸੋਚਿਆ ਹੈ ਕਿ ਤੁਹਾਡੇ ਜਾਣ ਤੋਂ ਬਾਅਦ ਕਿੰਨਾ ਘਾਟਾ ਪੈਂਦਾ ਹੈ ਕਿੰਨੀ ਕਮੀ ਮਹਿਸੂਸ ਹੁੰਦੀ ਹੈਗੀ ਆ ਗੁੱਸਾ ਆ ਜਾਂਦਾ ਹੈ ਪਰ ਗੁੱਸੇ ਦੇ ਵਿੱਚ ਆ ਕੇ ਜਾਂ ਇਨਸਾਨ ਡਿਪਰੈਸ਼ਨ ਦੇ ਵਿੱਚ ਆ ਕੇ ਅਜਿਹੇ ਕਦਮ ਚੱਕ ਜ਼ਰੂਰ ਲੈਂਦਾ ਹੈ ਪਰ ਸਾਨੂੰ ਚਾਹੀਦਾ ਹੈ ਕਿ ਜਦੋਂ ਇਹੋ ਜਿਹੀ ਸਥਿਤੀ ਬਣੇ ਤਾਂ ਥੋੜਾ ਅੱਖ ਵਾ ਖੋ ਕੇ ਜਿਸ ਵੀ ਤਰੀਕੇ ਦੇ ਨਾਲ ਤੁਹਾਡਾ ਦਿਮਾਗ ਸ਼ਾਂਤ ਹੋ ਸਕੇ ਉਸ ਨੂੰ ਕਰੋ ਪਰ ਅਜਿਹੇ ਕਦਮ ਕਦੀ ਵੀ ਨਹੀਂ ਚੱਕਣਾ ਚਾਹੀਦਾ ਹੈ ਹੁਣ ਇਹ ਦੀਪਕ ਕੁਮਾਰ ਜਿਹੜਾ ਆ ਇਹ ਤੇ ਆਪਣੀ ਜ਼ਿੰਦਗੀ ਦੇ ਹੱਥ ਧੋ ਚੁੱਕਾ ਹੈ ਜਿਨ੍ਹਾਂ ਤੇ ਵੀ ਇਹਨਾਂ ਨੇ ਇਲਜ਼ਾਮ ਲਾਏ ਹਨ ਦੋ ਲੜਕੀਆਂ ਦੀ ਖਾਤਰ ਇਸਨੇ ਖੁਦਕੁਸ਼ੀ ਕੀਤੀ ਹੈ ਉਥੇ ਆਜ਼ਾਦ ਨੇ ਮੰਨ ਲਓ ਕਿ ਉਹਨਾਂ ਦਾ ਇਸ ਦੇ ਵਿੱਚ ਹੱਥ ਵੀ ਪਾਇਆ ਜਾਂਦਾ ਹੈ ਉਹ ਤੇ ਆਪਣੀ ਸਜ਼ਾ ਪੂਰੀ ਕਰਕੇ ਆਪਣੇ ਘਰ ਨੂੰ ਆ ਜਾਣਗੇ ਪਰ ਜੋ ਇਸ ਦੁਨੀਆ ਤੋਂ ਦੀਪਕ ਕੁਮਾਰ ਚਲਾ ਗਿਆ ਹੈ ਉਹ ਮੁੜ ਵਾਪਸ ਨਹੀਂ ਆਏਗਾ ਤੂੰ ਸੋਚੋ ਕਿ ਉਸਦੇ ਪਰਿਵਾਰ ਤੇ ਕੀ ਬੀਤੇਗੀ ਸੋ ਅਜਿਹੇ ਕਦਮ ਚੱਕਣ ਤੋਂ ਪਹਿਲਾਂ 100 ਵਾਰ ਸੋਚਣਾ ਚਾਹੀਦਾ ਹੈ ਨਵਾਂ ਸ਼ਹਿਰ ਦਵਾਬਾ YouTube ਚੈਨਲ ਨੂੰ ਕਰੋ ਸਬਸਕ੍ਰਾਈਬ ਵੀਡੀਓ ਚਲਦੇ ਚਲਦੇ ਹੀ ਤਾਂ ਜੋ ਤੁਹਾਡੇ ਤੱਕ ਹਰ ਖਬਰ ਹਰ ਰਿਪੋਰਟ ਪਹੁੰਚੇ ਜੇਕਰ ਤੁਸੀਂ ਵੀ ਦੇਣਾ ਚਾਹੁੰਦੇ ਹੋ ਕੋਈ ਖਬਰ ਤਾਂ 9876379499 9876379499 ਦੇ ਉੱਪਰ ਤੁਸੀਂ ਸਾਨੂੰ ਫੋਨ ਕਰੋ ਅਸੀਂ ਖੁਦ ਖਬਰ ਜਿਹੜੀ ਆ ਉਹ ਕਵਰ ਕਰਨਾ ਆਵਾਂਗੇ ਆਓ ਦੇਖਦੇ ਹਾਂ ਪੂਰੀ ਰਿਪੋਰਟ ਮੈਂ ਚਮਨ ਲਾਲ ਸਰਪੰਚ ਸੋਭਾ ਹਾਂ ਜੀ। ਮਜੂਦ। ਇਹ ਕੀ ਗੱਲ ਹੋਈ ਹੈ ਜੀ ਜਿਹੜਾ ਤੁਹਾਡੇ ਪਿੰਡ ਦਾ ਬੱਚਾ ਸੀਗਾ ਉਹਦੇ ਬਾਰੇ ਜਿਹੜੀ ਉਹਦੀ ਮੌਤ ਹੋ ਗਈ ਉਹਦੇ ਬਾਰੇ ਜਾਣਕਾਰੀ ਦਿਓ। ਇਹ ਬੱਚਾ ਬਿਲਕੁਲ ਨਜਾਇਜ਼ ਮਾਰਿਆ ਗਿਆ ਜੀ। ਫਿਰ ਸਿਰਫ ਕਸੂਰ ਉਹਨਾਂ ਲੜੀਆਂ ਦਾ ਦੋਨਾਂ ਦਾ। ਉਹਨਾਂ ਨੇ ਬਗਲਾ ਕੇ ਤੇ ਉਹਨੂੰ ਜਣ ਕੇ ਟਰਚਰ ਕੀਤਾ ਬਦਬਦ। ਘਰ ਦਾ ਗੇਲਾ ਪਤਰਾਈ ਜੀ। ਇਹਦਾ ਬਾਪ 15 ਸਾਲ ਪਹਿਲਾਂ ਹੀ ਡੈਥ ਹੋ ਚੁੱਕੀ ਹੈ। ਇਹ ਸਰਾ ਸਰ ਤੱਕ ਆ। ਵਿੰਡ ਦੇ ਵਿੱਚ ਉਹਦੇ ਕੋਈ ਯਾਰ ਦੋਸਤ ਹੋਣ ਜਿਨ੍ਹਾਂ ਨੂੰ ਕੁਝ ਗੱਲਬਾਤ ਦਾ ਕੋਈ ਇਹਦੇ ਬਾਰੇ ਕਿਸੇ ਨੂੰ ਕੋਈ ਨੌਲੇਜ ਨਹੀਂ ਕੱਲ੍ਹ ਲਈ ਬਸ ਉਹਦੇ ਨਾਲੇ ਅਟੈਚਮੈਂਟ ਹੋ ਗਈ ਇਹਨਾਂ ਦੀ ਇਹਨੇ ਸਿਰਫ ਸਾਡਾ ਫੋਨ ਦਵਾ ਪੜ੍ਹ ਕੇ ਇਹ ਬਦਲ ਗਿਆ ਕਿ ਇਹਦਾ ਚੱਕਰ ਏ ਕੀ ਮੰਗ ਕਰਦੇ ਹੁਣ ਪ੍ਰਸ਼ਾਸਨ ਤੋਂ ਸਖਤ ਤੋਂ ਸਖਤ ਮੰਗ ਕਰਦੇ ਜੀ ਉਹਨਾਂ ਨੂੰ ਸਖਤ ਤੋਂ ਸਖਤ ਐਲਤੀ ਆਵੇ ਪਤਾ ਨਹੀਂ ਤਾਂ ਇਹਦੇ ਨੁਕਸਾਨ ਜੇ ਦੇ ਜ਼ਿਆਦਾ ਹੋਣ ਲੱਗ ਪਏ ਬਿਲਕੁਲ ਜੀ ਇਹਦੇ ਵਿੱਚ ਮੈਂ ਕਹਾਂਗਾ ਕਿ ਲਖਾਰੀਆਂ ਦੀ ਸਭ ਤੋਂ ਵੱਡੀ ਅੱਜ ਦੇ ਗਾਇਕ ਕਲਾਕਾਰ ਅੱਜ ਦੇ ਜਿਹੜੀ ਲਿਖਾਰੀ ਨੇ ਉਹਨਾਂ ਨੇ ਸਤਿਆਨਾਸ਼ ਕਰ ਦਿੱਤਾ ਪੰਜਾਬੀ ਤੇ ਪੰਜਾਬੀਅਤ ਦਾ ਉਹ ਸਭੇ ਤਰ੍ਹਾਂ ਦਾ ਸਾਰੀ ਦਾ ਅੱਜ ਦੇ ਬੱਚੇ ਜਿੰਨੇ ਵੀ ਹੋਮਰੇ ਨੇ ਇਹ ਸਿਰਫ ਹਰ ਵੇਲੇ ਇੰਸਟਾਗ੍ਰਾਮ ਤੇ ਗਾਣੇ ਮਤਲਬ ਹਰ ਵੇਲੇ ਗਾਣੇ ਸੁਣ ਰਹੇ ਨੇ ਹਰ ਵੇਲੇ ਉਹ ਗਾਣੇ ਸੁਣ ਰਹੇ ਨੇ ਜਿਨ੍ਹਾਂ ਦਾ ਕੋਈ मीनिंगलेस ਗਾਣੇ ਨੇ ਕੋਈ मीनिंग ਨਹੀਂ ਹੈ ਸੋ ਇਹ ਮੀਡੀਆ ਜਿਹੜਾ ਇਹ ਸੋਸ਼ਲ ਮੀਡੀਆ ਜਿੰਨਾ ਵੀ ਹੈ ਇਹ ਹੈਵੀ ਹੁੰਦਾ ਜਾ ਰਿਹਾ ਸਾਡੇ ਦਿਮਾਗਾਂ ਦੇ ਉੱਤੇ ਅਸੀਂ ਖਾਣਾ ਨਹੀਂ ਖਾ ਰਹੇ ਅਸੀਂ ਫੋਨ ਨੂੰ ਖਾਈ ਜਾ ਰਹੇ ਹਰ ਵੇਲੇ ਉਹ ਕੀ ਕਹਣਾ ਚਾਹੁੰਦੇ ਨੇ ਇਨਸਾਫ ਲਈ ਕੀ ਮੰਗ ਰਹੇ ਨੇ ਇਨਸਾਫ ਲਈ ਇਹ ਕਿ ਜਲਦੀ ਤੋਂ ਜਲਦੀ ਮਤਲਬ ਇਹ ਚੀਜ਼ ਜੋ ਵੀ ਤੱਥ ਨੇ ਸਾਹਮਣੇ ਆਂ ਜਿਨ੍ਹਾਂ ਦਾ ਉਹ ਲੇਡੀਜ਼ ਦਾ ਨਾਮ ਲਿਆ ਗਿਆ ਹੈ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਪੁਲਿਸ ਪ੍ਰਸ਼ਾਸਨ ਜਾਂ ਸਰਕਾਰ ਜਾਂ ਚੰਡੀਗੜ੍ਹ ਪ੍ਰਸ਼ਾਸਨ ਜਿੱਥੇ ਬੱਚੇ ਨੇ ਸਟੇ ਕੀਤਾ ਹੈ ਕਿੱਦਾਂ ਪਹੁੰਚ ਗਿਆ ਉੱਥੇ ਮਤਲਬ ਇਹ ਸਾਰੀ ਇਹ ਕੋਹਕ ਸਾਹਮਣੇ ਆਵੇ ਤਾਂ ਹੀ ਇਹ ਪੂਰਾ ਹੀ ਜੋ ਇਹ ਤੱਥ ਨੇ ਸਾਹਮਣੇ ਆ ਕਿ ਤਾ ਇਨਸਾਫ ਮਿਲ ਸਕੇ ਇਸ ਬੱਚੇ ਲੋਕਲ ਪ੍ਰਸ਼ਾਸਨ ਦਾ ਕੋਈ ਆਇਆ ਤੁਹਾਡੇ ਦਾ ਨੁਮਾਇੰਦਾ ਕੋਈ ਖਬਰਸਾਰ ਪੁੱਛਣ ਲਈ ਨਹੀਂ ਇਹ ਅਜੇ ਕੋਈ ਨਹੀਂ ਆਇਆ ਤੁਰਾ ਨਹੀਂ ਤੇ ਕਲੀਡਰ ਨਹੀਂ ਅਜੇ ਤੱਕ ਕੋਈ ਨਹੀਂ ਅੱਜ ਮੈਂ ਜੋ ਵੀ ਫੇਰਨ ਜਾ ਰਿਹਾ ਤੇ ਸਭ ਜੱਟੇ ਵਾਲ ਤੇ ਦੋ ਜਨਾਨੀਆਂ ਇੱਕ ਵਿਆਹੀ ਵੀ ਨੰਗਲ ਇੱਕ ਵਿਆਹੀ ਵੀ ਅਤਰ ਕਰਾਲੀ ਸੈਡ ਇੱਕ ਨਾ ਪ੍ਰਾ ਤ੍ਰਦੀਪ ਢਿੱਲੋਂ ਦੀ ਆਈਡੀ ਜਾ ਰਹੀ ਇੰਸਟਾਗ੍ਰam ਪਰ ਤੇ ਤੁੱਚਾ ਹੈਡੀ ਅਮਰਜੀਤ ਇਹ ਚਲਾਰੀ ਹੈ ਹੈਡੀ ਅਮਰ ਅਮਰ ਜੱਟ ਇਹ ਨਾਂ ਦਾ ਇੰਸਟਾਗ੍ਰam ਪਰ ਜਾਤੇalto ਹੈ ਮੰੰਗਲ ਫਰਾਈ ਪਰ ਮੰੰਗਲ ਵਹੀ ਹੋਈ ਹੈ ਇਹਨੇ ਪਹਿਲਾਂ ਵੀ ਇੱਕ ਬੰਦੇ ਦਾ ਘਰ ਪਰਿਵਾਰ ਕੀਤਾ ਘਾਉਣ ਦੇ ਮੁੰਡੇ ਦਾ ਤੇ ਉਹਦੇ ਬਾਅਦੋਂ ਇਹ ਮੇਰੇ ਨਾਲ ਬਲੈਕਮੇਲ ਕਰਤੀ ਰਹੀ ਤਿੰਨ ਮਹੀਨੇ ਹੋ ਗਏ ਠੀਕ ਹੈ ਤੇ ਅਸਲਿਕ ਨਹੀਂ ਮੈਂ ਕਾ ਤੁਹਾਨੂੰ ਕਰ ਤੂੰ ਇਸ ਲਈ ਮੈਂ ਜੋ ਵੀ ਕਰ ਰਿਹਾ ਇਹਦੀ ਵਜ੍ਹਾ ਕਰਕੇ ਹੀ ਕਰ ਰਿਹਾ ਹੋਰ ਮੇਰੇ ਘਰ ਦੇ ਕਿਸੇ ਵੀ ਬੰਦੇ ਨੂੰ ਪਤਾ ਨਹੀਂ ਹੈ ਕਿ ਮੇਰੀ ਇਹ ਨਾ ਗੱਲਬਾਤ ਹੈ ਜਾਂ ਨਹੀਂ ਹੈ ਕੀ ਹੈ ਕੀ ਨਹੀਂ ਜੋ ਵੀ ਹੈ ਅਮਰਜੀਤ ਦੇ ਕਰਕੇ ਹੀ ਮੈਂ ਕਰ ਰਿਹਾ ਇਹਨੂੰ ਜੋ ਤਾਪਤ ਦੇ ਰਹੀ ਹੈ ਇਹ ਹੈਗੀ ਕਰਾਲੀ ਵਾਲੀ ਦੀ ਭੈਣ ਚਾਚਾ ਦੀ ਕੁੜੀ ਜੋ ਵੀ ਹੈ ਇਹਨਾਂ ਦੋਹਾਂ ਦੀ ਵਜ੍ਹਾ ਕਰਕੇ ਜੋ ਵੀ ਅੱਜ ਮੈਂ ਕਰ ਰਿਹਾ ਇਹਨਾਂ ਦੋਹਾਂ ਦੀ ਵਜ੍ਹਾ ਕਰਕੇ ਕਰ ਰਿਹਾ ਮੇਰੇ ਘਰ ਦੇ ਤਾਂ ਨਹੀਂ ਕੀਤਾ ਜਾਣ ਮੇਰੇ ਘਰ ਦੇ ਤਾਂ ਨਾ ਕਰਿਓ ਠੀਕ ਹੈ ਤੇ ਮੈਂ ਹੱਥ ਵਹਿ ਰਿਹਾ ਇਹਨਾਂ ਦੋਹਾਂ ਦੀ ਵਜ੍ਹਾ ਕਰਕੇ ਮੈਂ ਸੈਲਫ ਸਾਈਡ ਕਰ ਰਿਹਾ ਅਸੀਂ ਸੰਸਦ ਇਹ ਜਿਹੜੀ ਤੁਹਾਡੇ ਉੱਤੇ ਬੱਚੇ ਦੀ ਮੌਤ ਹੋਈ ਉਹਦੇ ਬਾਰੇ ਜਾਣਕਾਰੀ ਦਿਓ ਕਿਵੇਂ ਹੋਈ ਤੇ ਕੀ ਗੱਲ ਸੀ ਕਲਰਜੀ ਸਭ ਤੋਂ ਪਹਿਲਾਂ ਦਾ ਬੜਾ ਧੰਨਵਾਦ ਆ ਤੁਹਾਡੇ ਟੀਵੀ ਚੈਨਲ ਦਾ ਜਿਨ੍ਹਾਂ ਨੇ ਮਤਲਬ ਸਿਰ ਦੁੱਖ ਦੀ ਜਗੜੀ ਜਾਣ ਕੇ ਸਾਡੇ ਨਾਲ ਦੁੱਖ ਮਟਾਉਣ ਦੀ ਕੋਸ਼ਿਸ਼ ਕੀਤੀ ਆ ਔਰ ਸਾਡੀ ਅਸਲੀਅਤ ਨੂੰ ਪ੍ਰਗਟ ਕਰਨ ਦੀ ਕੋਸ਼ਿਸ਼ ਕਰੋਗੇ ਕਿਉਂਕਿ ਮਤਲਬ ਬਹੁਤ ਹੀ ਤੁਹਾਡਾ ਧੰਨਵਾਦ ਹੈ ਇਹ ਸਾਡਾ ਬੇਟਾ ਜਿਹੜਾ ਹੈ ਮਤਲਬ ਟਾਪ ਇਨਫੈਕਟਰੀ 'ਚ ਕੰਮ ਕਰ ਰਿਹਾ ਸੀ ਜੀ ਬਿਲਡਿੰਗ ਦਾ ਇਹ 5:20 ਤੇ ਉਦੋਂ 18 ਤਰੀਕ ਨੂੰ ਫੈਕਟਰੀ ਤੋਂ ਆਊਟ ਹੋਇਆ ਕਿਸੇ ਬੰਦੇ ਨੂੰ ਮੋਟਰਸਾਈਕਲ ਦੇ ਕੇ ਕਹਿੰਦਾ ਮੈਂ ਮੈਂ ਕਿਤੇ ਕੰਮ ਚੱਲਿਆਂ ਲੇਕਿਨ ਬਾਕੀ ਤੇ ਮਤਲਬ ਹਾਲੀ ਜਾ ਕੇ ਇਹਨੇ 43 ਸੈਕਟਰ ਦੇ ਵਿੱਚ ਇੱਕ ਆਟੋ ਲੈ ਕੇ ਉੱਥੇ ਇੱਕ ਹੋਟਲ ਦੇ ਵਿੱਚ ਇਹਨੇ ਸਟੇ ਕੀਤਾ ਹੈ ਕਮਰਾ ਨੰਬਰ 306 ਦੇ ਵਿੱਚ ਘਝੇੜੀ ਪੈਂਦਾ ਹੋਟਲ ਦੇ ਵਿੱਚ ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਮਤਲਬ ਸਵੇਰੇ ਜਦੋਂ ਪਤਾ ਲੱਗਿਆ ਵੀ ਅਸੀਂ ਸਾਰੇ ਮਤਲਬ ਲੋਕੇਸ਼ਨਾਂ ਕਢਾ ਕੇ ਨੂੰ ਭੇਜਦੇ ਰਹੇ ਸਾਰੀ ਲੋਕੇਸ਼ਨ ਜਿਹੜੀ ਸਾਰੀ ਉਹ 43 ਦੇ ਵਿੱਚ ਘਟੇੜੀ ਹੋਟਲ ਦੀ ਆਂਦੀ ਰਹੀ ਤੇ ਹੋਇਆ ਕਿ ਐ ਅਸਲ ਦੇ ਵਿੱਚ ਇਹਨੇ ਜਦੋਂ ਮਤਲਬ ਜਾ ਕੇ ਬਾਕੀ ਤਾਂ ਤੁਸੀਂ ਸਾਰੇ ਚੈਨਲ ਤੇ ਪੜ ਲਿਆ ਹੋਣਾ ਉਸ ਦਿਨ ਉੱਥੇ ਰਾਤ ਨੂੰ ਮੈਸੇਜ ਕਰਨ ਤੋਂ ਬਾਅਦ ਇਹਨੇ ਮਤਲਬ ਜਿਹੜਾ ਸੀਗਾ ਉਹ ਆਪਣੇ ਇਹਨੇ ਸੁਸਾਈਸਾਈਡ ਕੀਤੀ ਉਸ ਤੋਂ ਬਾਅਦ ਉਹ ਜਿਹੜੇ ਹੋਟਲ ਵਾਲਿਆਂ ਨੇ ਉਹਨੇ ਇਹਨੇ ਕਹਿੰਦੀ ਕੀਤੀ ਕਿ ਉਹਨਾਂ ਨੂੰ ਇਸ ਬੰਦੇ ਨੂੰ ਦੇਖਿਆ ਨਹੀਂ ਗਿਆ ਨਾ ਦੇਖਣ ਦੇ ਬਾਵਜੂਦ ਅਸੀਂ ਜਦੋਂ ਰੱਬ ਦੇ ਇਹਨਾਂ ਦਾ ਫੋਨ ਆਉਂ ਸੀ ਹੌਣ ਫੋਨ ਹੋਰ ਕਰਕੇ ਸਾਨੂੰ ਇਹ ਬੜਾ ਹੌਸਲਾ ਸੀ ਇਹ ਬੱਚਾ ਸਾਡਾ ਜਿੰਦਾ ਹੈ ਕਿਉਂਕਿ ਮਿੰਟ ਮਿੰਟ ਤੇ ਟੈਲੀਫੋਨ ਲੱਗ ਰਿਹਾ ਸੀ ਬਲਾ ਚੋਰ ਆਪਣੇ ਕਾਰਖਰ ਐਸਐਚਓ ਸਾਹਿਬ ਜੀ ਚੇਕ ਸ਼ਰਮਾ ਨੇ ਬੜਾ ਸਹਿਯੋਗ ਦਿੱਤਾ ਉਹਨਾਂ ਨਾਲ ਜਿਹੜਾ ਐਫਆਰ ਦਰਜ ਕਰਕੇ ਸਿਕੰਦਰਪਾਲ ਜੀ ਡਿਊਟੀ ਤੇ ਸਿਕੰਦਰਪਾਲ ਜੀ ਸਾਡੇ ਨਾਲ ਗਏ ਆ ਉਹ ਆਟਾ ਵਾਲੇ ਤੋਂ ਸਾਰੀ ਵੈਰੀਫਿਕੇਸ਼ਨ ਕਰਨ ਦੇ ਬਾਵਜੂਦ ਅਸੀਂ ਜਾ ਕੇ ਸਾਡੇ ਬੱਚੇ ਉੱਥੇ 40 50 ਬੱਚੇ 3-4 ਦਿਨ ਤੋਂ ਉੱਥੇ ਸੇਵਾ ਕਰ ਰਹੇ ਸੀ ਇਹਨੂੰ ਲੱਭ ਰਹੇ ਸੀ ਲੇਕਿਨ ਉਹ ਹੋਟਲ ਵਾਲੇ ਨੇ ਬੱਚਿਆਂ ਉਹਨੇ ਇਹਦੇ ਆਊਟ ਐਂਟਰੀ ਪਾ ਕੇ ਇਹਨੂੰ ਕਹਤਾ ਸੀ ਬੱਚਾ ਤੋਂ ਸਭ ਤੋਂ ਬਾਹਰ ਚਲੇ ਗਿਆ ਹੈ 10:00 ਬਜ ਕੇ 10 ਮਿੰਟ ਤੇ ਐਂਟਰੀ ਨੂੰ ਹੋਟਲ ਦੇ ਵਿੱਚ ਕੀਤੀ ਹੈ ਉਹਦੀ ਕੋਈ ਆਪਣੀ ਹੋਰ ਜੱਦ ਸਾਜਸੀ ਹੋਟਲ ਵਾਲੇ ਦੀ ਉਹਦੇ ਬਾਅਦ ਜਦੋਂ ਸਾਰੇ ਪਤਾ ਲੱਗਿਆ ਉਹ ਦੱਸਣ ਦੇ ਉਹ ਫਿਰ ਅਸੀਂ ਆਟੋ ਵਾਲਾ ਕਵਰ ਕਰਨ ਦੇ ਬਾਅਦ ਆਟੋ ਵਾਲਾ ਸਾਨੂੰ ਲੈ ਕੇ ਹਸਪਤਲ ਕੋਲ ਗਿਆ ਵੀ ਤੁਹਾਡਾ ਬੱਚਾ ਇੱਥੇ ਕੰਮ ਨੇ ਫਿਰ ਉਹ ਨਹੀਂ ਦੱਸਿਆ ਜਦੋਂ ਅਸੀਂ ਸਾਰੇ ਇਕੱਠੇ ਹੋਏ ਫਿਰ ਇਹ ਬੱਚਾ ਸਾਡਾ ਜਦੋਂ ਮਤਲਬ ਅਸੀਂ ਕਮਰੇ ਦਾ ਉਹਨੇ ਕਮਰਾ ਵੀ ਨਹੀਂ ਖੋਲਿਆ ਸਾਨੂੰ ਚਾਬੀ ਦੇਣ ਤੋਂ ਵੀ ਇਨਕਾਰ ਕਰ ਦਿੱਤੀ ਅਸੀਂ ਉਹ ਲੱਤਾਂ ਨਾਲ ਤੋੜ ਕੇ ਕਮਰਾ ਜਦੋਂ ਅੰਦਰ ਬੱਚਾ ਵੇਖਿਆ ਤਾਂ ਸਾਡਾ ਬੱਚਾ ਉੱਥੇ ਡੈੱਡ ਬਾਡੀ ਪਈ ਸੀ ਸੁਸਾਈਡ ਕੀਤੀ ਹੋਈ ਫਿਰ ਉਹਦੇ ਤੁਹਾਡਾ ਪ੍ਰਸ਼ਾਸਨ ਤੁਹਾਡੀ ਪ੍ਰੈਸ ਰਿਪੋਰਟ ਦੇ ਸਾਰੇ ਉੱਤੇ ਅਫਸਰ ਵੀ ਆ ਗਏ ਖੈਰ ਉਹਨਾਂ ਨੇ ਬੜਾ ਸਹਿਯੋਗ ਕੀਤਾ ਉਹਨਾਂ ਨੇ ਕਰਨ ਦੇ ਸਹਿਯ ਕਿ ਤੁਹਾਨੂੰ ਚੈਨਲ ਤੇ ਪਤਾ ਲੱਗਾ ਉਹਨਾਂ ਦੇ ਅੰਡਰ ਪ੍ਰੈਸ਼ਰ ਹੋਰ ਕਰਕੇ ਸਾਡੇ ਬੱਚੇ ਦੀ ਜਾਨ ਗਈ ਹੈ ਕਿਉਂਕਿ ਉਹਨੂੰ ਇਹਨੂੰ ਟਾਰਗੇਟ ਇਹਨਾਂ ਅੰਡਰ ਪ੍ਰੈਸ਼ਰ ਕਰਤਾ ਸੀ ਵੀ ਬੱਚਾ ਸੁਸਾਈਡ ਮਰਿਆ ਇਹ ਬੰਦਾ ਜੀ ਨਹੀਂ ਸਕਦਾ ਐਨਾ ਉਹਦੇ ਅੰਡਰ ਪ੍ਰੈਸ਼ਰ ਹੋਣਾ ਕੰਮ ਹੋ ਗਿਆ ਇੰਨੀ ਉਹ ਤੇ ਮਤਲਬ ਇਹਨਾਂ ਨੇ ਟਰਾਰਗਟ ਕੀਤਾ ਕਿ ਉਹ ਬੰਦੇ ਨੇ ਆਪਣੀ ਜਾਨ ਗਵਾਤੀ ਇਹ ਇਹ ਚੈਨਲ ਇਹ ਤਾਂ ਜੀ ਤੁਹਾਡਾ ਸਾਰਾ ਸਰਕਾਰ ਦਾ ਸਾਡਾ ਸਾਰਿਆਂ ਦਾ ਸੋ ਸਾਡਾ ਸਹਿਯੋਗ ਬਣਦਾ ਕਿ ਆਣ ਵਾਲੇ ਸਮੇਂ ਸਾਡਾ ਬੱਚਾ ਤੇ ਚਲੇ ਗਿਆ ਇਹ ਸਾਨੂੰ ਪਤਾ ਸਾਨੂੰ ਦੁੱਖ ਕਿੰਨਾ ਜਾ ਉਸ ਪਰਮਕਦਾ ਪ੍ਰਮਾਤਮਾ ਨੂੰ ਲੇਕਿਨ ਆਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਐਸੀ ਸਜ਼ਾ ਦਿੱਤੀ ਜਾਵੇ ਤਾਂ ਜੋ ਕਿਸੇ ਦਾ ਨੌਜਵਾਨ ਬੱਚਾ ਗਲਤ ਕਰਾਏ ਨਾ ਪਰ ਉਸ ਦੀ ਜਾਨ ਨਾ ਜਾਵੇ ਅਸੀਂ ਤੁਹਾਡੇ ਮੋਹਰੇ ਅਰਦਾਸ ਬੇਨਤੀ ਕਰਦੇ ਹਾਂ ਤੁਹਾਡੇ ਮੋਹਰੇ ਸਾਡੀ ਅਰਜ਼ ਵੀ ਹੈ ਲੇਕਿਨ ਸਾਡੀ ਸਾਰੇ ਚੈਨਲਾਂ ਤੇ ਗੱਲ ਵੀ ਚੱਲ ਰਹੀ ਹੈ ਇਹ ਬਿਲਕੁਲ ਰਿਐਲਿਟੀ ਔਰ ਸੱਚਾਈ ਹੈ ਉਹਨਾਂ ਨੇ ਅੱਗੇ ਵੀ ਕਈ ਐਸੇ ਗੰਡ ਕੀਤੇ ਹੋਣੇ ਹਨ ਹੋਟਲਰਾਂ ਨੇ ਸਾਨੂੰ ਨਾ ਦੱਸਣ ਦੇ ਬਾਵਜੂ ਸਾਡਾ ਹੋਟਲ ਤੇ ਇਤਰਾ ਸੀ ਜੇਕਰ ਉਹ ਸਾਨੂੰ ਸਵੇਰ ਨੂੰ ਉਦੋਂ ਹੀ ਦੱਸਦੇ ਸਵੇਰ ਤੁਹਾਡਾ ਬੱਚਾ ਤੇ ਆ ਕੰਮ ਕਰ ਲਿਆ ਤਾਂ ਸਾਡਾ ਪਰ ਲੇਕਿਨ ਕਿਆ ਪਤਾ ਉਹਨਾਂ ਤੇ ਮਿਲੇ ਭਗਤਾਂ ਸਾਰਾ ਕੁਝ ਹੋ ਸਕਦਾ ਇਸ ਕਰਕੇ ਤੁਹਾਡੇ ਅੱਗੇ ਸਾਡੀ ਬੇਨਤੀ ਹੈ ਕਿ ਜੋ ਹੋ ਗਿਆ ਸੀ ਫਿਰ ਦਬਾਰਾ ਚੰਡੀਗੜ੍ਹ ਕੇ ਰੰਤਕ ਤੱਕ ਤਿਆਰ ਆ। ਇਹ ਜਿਹੜੀ ਲੜਕੀਆਂ ਦੀ ਗੱਲ ਕਰ ਰਹੇ ਆ ਤੁਸੀਂ ਉਹ ਲੜਕੀਆਂ ਕਿੱਥੇ ਦੀਆਂ ਆ? ਉਹ ਸਾਡੇ ਲਾਗਲੇ ਪਿੰਡ ਜਗਤਾਰ ਪਿੰਡ ਪੈਂਦਾ ਜਿੱਥੋਂ ਦੇ ਸਾਰੇ ਰਿਕਾਰਡਿੰਗ ਦੇ ਵਿੱਚ ਸਾਰਾ ਉਹ ਦੱਸਿਆ ਲੇਕਿਨ ਸਾਨੂੰ ਉਹ ਪਹਿਲੇ ਬਾਰੇ ਪਤਾ ਨਹੀਂ ਸੀ। ਸਾਨੂੰ ਨਹੀਂ ਸੀ ਉਹਦਾ ਅਡਵਾਂਸ ਪਤਾ। ਕਿ ਸਗੀਆਂ ਭੈਣਾ ਹੈ ਕਿ ਪਤਾ ਨਹੀਂ ਜੋਨ ਬਾਰੇ ਇੱਕ ਮਤਲਬ ਕੀ ਹੈ ਕਹਿੰਦੇ ਕਿਸ ਤਰ੍ਹਾਂ ਹੈ। ਉਹਨਾਂ ਦਾ ਬਾਈ ਨੇਮ ਦਰਜ ਕਰਾਇਆ ਹੋ ਮੁੰਡੇ ਸਾਡੇ ਰਿਕਾਰਡਿੰਗ ਦੇ ਵਿੱਚ ਪਹਿਲੀ ਕੱਲੀ ਗੱਲ ਦੱਸੀ ਕਿ ਉਹਨਾਂ ਦੇ ਕਾਰਨ ਹੀ ਮੈਂ ਜਿਹੜੇ ਸੁਸਾਈਡ ਕਰਨਾ ਮੈਂ ਆਪਣੀ ਜਿਹੜੀ ਜਾਨ ਤੋਂ ਮੈਂ ਖਤਮ ਹੋ ਰਿਹਾ ਮੇਰਾ ਇਸ ਹੋਰ ਅਗ ਪਹਿਲਾਂ ਪਤਾ ਹੁੰਦਾ ਤਾਂ ਅਸੀਂ ਆਪਣੇ ਬੱਚੇ ਨੂੰ ਕਬਰ ਸਾਨੂੰ ਕੁਝ ਨਹੀਂ ਸੀ ਪਹਿਲਾਂ ਪਤਾ ਉਹ ਬੱਚੇ ਰਿਕਾਰਡਿੰਗ ਬਾਰੇ ਤੁਹਾਨੂੰ ਸਾਰਾ ਕਲੀਅਰ ਪਤਾ ਲੱਗੇ ਗਿਆ ਇਹ ਜਿਹੜੀਆਂ ਕੁੜੀਆਂ ਤੇ ਨਾਂ ਦਿੱਤੇ ਆ ਲੜਕੀਆਂ ਦੇ ਇਹਨਾਂ ਨੂੰ ਪੁਲਿਸ ਨੇ ਰਾਬਤਾ ਕਾਇਮ ਕੀਤਾ ਚੰਡੀਗੜ੍ਹ ਪੁਲਿਸ ਨੇ ਜਾਂ ਕੋਈ ਇਹਨਾਂ ਨੂੰ ਕੋਈ ਬੁਲਾਇਆ ਜਾਂ ਕੁਝ ਕੋਈ ਹੈ ਨਹੀਂ ਨਹੀਂ ਕਿ ਹਜੇ ਤੱਕ ਕੋਈ ਰਾਬਤਾ ਕਾਇਮ ਨਹੀਂ ਕੀਤਾ ਉਹ ਕਹਿੰਦੇ ਵੀ ਅੱਜ ਸੰਡੇ ਆ ਛੁੱਟੀ ਹੈ ਉਹਨਾਂ ਦੀ ਆਪਣੀ ਸਕੀਮਾ ਸੀ ਉਹਨਾਂ ਨੂੰ ਅੱਜ ਵੀ ਕਹਿ ਰਹੇ ਸੀ ਉਹ ਕਹਿੰਦੇ ਕੋਈ ਨਾ ਇੱਕ ਦੋ ਦਿਨ ਦੇ ਵਿੱਚ ਕਰਾਂਗੇ ਇਹ ਸਾਡੀ ਪੂਰੀ ਜ਼ੋਰਦਾਰ ਮੰਗ ਹੈ ਕਿ ਉਹ ਚੰਡੀਗੜ੍ਹ ਪ੍ਰਸ਼ਾਸਨ ਨੂੰ ਤੁਸੀਂ ਬਾਈ ਚੈਨਲ ਔਰ ਆਪਣੇ ਪ੍ਰੈਸ਼ਰ ਪੋਰਟ ਦੁਆਰਾ ਵੀ ਕਹੋ ਕਿ ਜਲ ਅੰਜੀ ਜੀ ਕੀ ਨਾਮ ਹੈ ਜੀ ਸੰਦੀਪ ਚੌਧਰੀ ਜਿਹਦੇ ਪਿੰਡ ਤੇ ਬੱਚੇ ਦੀ ਮੌਤ ਹੋਈ ਆ ਉਹ ਕਿਹੜੀ ਕੰਟਰੀ ਆ ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਵੀ ਇਹ ਘਟਨਾਕ੍ਰਮ ਹੋਇਆ ਇਸ ਦੇ ਵਿੱਚ ਜਿਹੜੀ ਇੱਕ ਸੂਰਵਾਰ ਲੇਡੀਜ਼ ਜੋ ਉਹਨੇ ਨਾਮ ਲਿਆ ਨਾ ਕਿ ਉਹਨਾਂ ਨੂੰ ਮਤਲਬ ਸਖਤ ਤੋਂ ਸਖਤ ਸਜ਼ਾ ਜਾਂ ਅੱਗੇ ਵਾਸਤੇ ਜਿਸ ਤਰ੍ਹਾਂ ਬਰਵਾਜ਼ ਕਰਨ ਬਾਕੀ ਨਾਲ ਨਾਲ ਮੈਂ ਜੂਥ ਨੂੰ ਜਿਹੜਾ ਲੋਜਨ ਜੂਥ ਹੈ ਉਹ ਨੂੰ ਇਹ ਕਹਿਣਾ ਚਾਹੁੰਦਾ ਕਿ ਇਦਾਂ ਦੇ ਫੇਕ ਇੰਸਟਾਗ੍ਰam ਆਈਡੀ ਫੇਸਬੁਕ ਆਈਡੀ ਬਹੁਤ ਕੁਝ ਹੋਰ ਚੱਲ ਰਿਹਾ ਹੈ ਮੈਂ ਅੱਜ ਉਹ ਦੋਨੋਂ ਆਈਡੀ ਉਹਨਾਂ ਨਾਮ ਜਿਸ ਤਰ੍ਹਾਂ ਬੱਚੇ ਨੇ ਲਈ ਸੀਗੇ ਦੋਨੋਂ ਖੋਲ ਕੇ ਦੇਖੇ ਉਸ ਵਿੱਚ ਬਹੁਤ ਸਾਰੇ ਸਾਡੇ ਬਲਾਚੌਰ ਏਰੀਏ ਦੇ ਮੁੰਡੇ ਚਕਾਠਗੜ ਏਰੀਏ ਦੇ ਮੁੰਡੇ ਬਹੁਤ ਸਾਰੇ ਬੱਚੇ ਨੇ ਜਿਹੜੇ ਉਹ ਐਡ ਨੇ ਉਸ ਪੇਜ ਦੇ ਵਿੱਚ ਸੋ ਇਹ ਕਹਿੰਦਾ ਜੀ ਬਈ ਇਹੋ ਜੀਆਂ ਚੀਜ਼ਾਂ ਤੋਂ ਬਚੋ ਕਿ ਜਿਹੜਾ ਝੂਠ ਹੈਗਾ ਇਹ ਉਹ ਦੇ ਅਪੀਲ ਹੈ ਕਿ ਇਹਨਾਂ ਦੀ ਲੋੜ ਹੈ ਸਾਨੂੰ ਸਾਨੂੰ ਅੱਗੇ ਸਮਾਜ ਚ ਲਾਣਾ ਸੀ ਸਾਡੇ ਘਰਾਂ ਨੂੰ ਲੋੜ ਹੈ ਇਸ ਤਰ੍ਹਾਂ ਇਹ ਹਰ ਉਹ ਬੱਚਾ ਅਗਰ ਕੋਈ ਵੀ ਛੋਟੀ ਜਿਹੀ ਗੱਲ ਦੱਸ ਜਾਂਦਾ ਕਿ ਇੱਕ ਆਪਣੀ ਸ਼ਬਦ ਬੋਲ ਜਾਂਦਾ ਤਾਂ ਅਸੀਂ ਮਤਲਬ ਹਰ ਸੰਭਵ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਸੀ ਕਿ ਘਰ ਦੇ ਨਾਲ ਤੇ ਇਹੀ ਹੈਗਾ ਕਿ ਅਪੀਲ ਹੈ ਸਾਰੇ ਸਿਸਟਮ ਨੂੰ ਸਾਰੀ ਸਰਕਾਰ ਨੂੰ ਤੇ ਇਹ ਸਾਰਾ ਜੋ ਵੀ ਘਟਨਾ ਕਰਮ ਹੋਇਆ ਇਸ ਦੇ ਵਿੱਚ ਸਖਤ ਤੋਂ ਸਖਤ ਸਜ਼ਾ ਦਿੱਤੀ ਹੋਵੇ ਜੋ ਵੀ ਤੱਥ ਨੇ ਉਹ ਸਾਹਮਣੇ ਲਿਆ ਦਿੱਤੇ ਜਾਣ